ਚੈਨਲ ਤੇ ਵੀਡੀਓ ਦੇਖ ਰਹੇ ਹੋ ਤਾਂ ਇਸ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ। ਅੱਜ ਦੀ ਇਸ ਵੀਡੀਓ ਰਾਹੀਂ ਗੱਲ ਕਰਾਂਗੇ ਕਿ ਹਰ ਇਨਸਾਨ ਦੇ ਸਮਝਣ ਦਾ ਤਰੀਕਾ ਕੁਝ ਅਲੱਗ ਹੁੰਦਾ ਹੈ। ਕਈ ਵਾਰ ਅਸੀਂ ਬਹੁਤ ਗੁੱਸੇ ਦੇ ਨਾਲ ਡਰਾ ਧਮਕਾ ਕੇ ਕਿਸੇ ਨੂੰ ਗੱਲ ਮਨਵਾ ਰਹੇ ਹੁੰਦੇ ਹਾਂ, ਪਰ ਅਸੀਂ ਨਾਰਮਲ ਉਸ ਨਾਲ ਸਲੀਕੇ ਨਾਲ ਗੱਲ ਕਰਾਂਗੇ ਤਾਂ ਸ਼ਾਇਦ ਉਹ ਗੱਲ ਨੂੰ ਮੰਨ ਲਵੇ। ਇਸੇ ਤਰ੍ਹਾਂ ਕਈ ਵਾਰ ਅਸੀਂ ਬਹੁਤ ਪਿਆਰ ਦੇ ਨਾਲ, ਬਹੁਤ ਸਲੀਕੇ ਦੇ ਨਾਲ ਕਿਸੇ ਨੂੰ ਸਮਝਾਉਂਦੇ ਹਾਂ, ਪਰ ਉਹ ਪਿਆਰ ਸਲੀਕਾ ਸਮਝਦਾ ਹੀ ਨਹੀਂ, ਕਿਉਂਕਿ ਉਸ ਨੂੰ ਲੋੜ ਹੁੰਦੀ ਹੈ ਦੂਸਰੇ ਤਰੀਕੇ ਦੀ ਕਿ ਇੱਕ ਡਰ ਦੇ ਨਾਲ ਕਿਸ ਤਰੀਕੇ ਦੇ ਨਾਲ ਉਹ ਸਮਝ ਸਕਦਾ ਹੈ। ਸੋ ਹਮੇਸ਼ਾ ਆਪਣੀ ਜੋ ਗੱਲ ਆ ਕਿਸ ਤਰੀਕੇ ਦੇ ਨਾਲ ਸਮਝਾਉਣੀ, ਇਹ ਬਹੁਤ ਵੱਡਾ ਟੈਲੈਂਟ ਹੈ, ਕਿਉਂਕਿ ਹੁਣ ਬੱਚਿਆਂ ਨੂੰ ਜੇਕਰ ਅਸੀਂ ਸਮਝਾਉਣਾ ਹੈ ਤਾਂ ਉਸਨੂੰ ਅਸੀਂ ਖਿਡੌਣਿਆਂ ਦੇ ਨਾਲ ਜਾਂ ਕੋਈ ਇਸ ਤਰੀਕੇ ਦੇ ਖਾਣ ਵਾਲੀਆਂ ਚੀਜ਼ਾਂ ਦੇ ਨਾਲ ਸਮਝਾ ਸਕਦੇ ਹਾਂ, ਜਿਸ ਦੇ ਨਾਲ ਬੱਚਾ ਬਹੁਤ ਜਲਦੀ ਜੋ ਅੰਡਰਸਟੈਂਡ ਕਰੇਗਾ। ਇਸੇ ਤਰ੍ਹਾਂ ਕੋਈ ਜਵਾਨ ਹੈ, ਉਸ ਨੂੰ ਸਮਝਾਉਣਾ ਹੈ ਤਾਂ ਉਸਦੀ ਮੈਂਟੈਲਿਟੀ ਨੂੰ ਸਮਝੋ ਕਿ ਉਹ ਕਿਸ ਵਿਸ਼ੇ 'ਤੇ ਜ਼ਿਆਦਾ ਰੁਚੀ ਰੱਖਦਾ ਹੈ। ਜਿਸ ਵਿਸ਼ੇ 'ਤੇ ਉਹ ਜ਼ਿਆਦਾ ਰੁਚੀ ਰੱਖਦਾ, ਉਸ ਤਰੀਕੇ ਦੇ ਨਾਲ ਗੱਲ ਸਮਝਾਓਗੇ ਤਾਂ ਉਹ ਜੋ ਬੱਚੇ, ਉਹ ਜੋ ਜਵਾਨ ਲੋਕ ਆ, ਤੁਹਾਡੀ ਗੱਲ ਨੂੰ ਸਮਝਣਗੇ। ਇਸੇ ਤਰ੍ਹਾਂ ਜੋ ਬਜ਼ੁਰਗ ਆ, ਕਿਉਂਕਿ ਘਰਾਂ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਏਜ ਦਾ ਬਹੁਤ ਫਰਕ ਪੈ ਜਾਂਦਾ ਹੈ। ਜੋ ਇੱਕ ਦਾਦਾ ਦਾਦੀ ਜਾਂ ਸੱਸ ਸਹੁਰਾ ਹੁੰਦਾ ਹੈ, ਉਹਨਾਂ ਦੀ ਏਜ ਬਹੁਤ ਵੱਡੀ ਹੁੰਦੀ ਹੈ ਅਤੇ ਜੋ ਜਵਾਨ ਨੂੰਹ ਪੁੱਤ ਘਰੇ ਆਉਂਦਾ ਹੈ ਤਾਂ ਉਹ ਸਮਝਦੇ ਨੇ ਕਿ ਜਿਸ ਤਰੀਕੇ ਦੇ ਨਾਲ ਅਸੀਂ ਜ਼ਿੰਦਗੀ ਜਿਉਂਦੇ ਹਾਂ, ਉਸ ਤਰੀਕੇ ਦੇ ਨਾਲ ਹੀ ਸਾਡੇ ਨਵੀਂ ਜੋ ਪੀੜ੍ਹੀ ਆ ਉਹ ਜੀਵੇ। ਪਰ ਇੱਥੇ ਅਸੀਂ ਗਲਤ ਹੋ ਜਾਂਦੇ ਹਾਂ। ਹਮੇਸ਼ਾ ਜੋ ਏਜ ਦਾ ਫਰਕ ਆ ਉਹ ਪੈ ਜਾਂਦਾ। ਅੱਜ ਜੋ ਅਸੀਂ ਜ਼ਿੰਦਗੀ ਜੀਉ ਰਹੇ ਹਾਂ, ਆਉਣ ਵਾਲੀ ਜੋ ਪੀੜ੍ਹੀ ਆ ਉਹਨਾਂ ਵਾਸਤੇ ਇਹ ਪੁਰਾਣਾ ਸਮਾਂ ਹੋ ਜਾਵੇਗਾ। ਸੋ ਕਿਸੇ ਨੂੰ ਸਮਝਾਉਣ ਵਾਸਤੇ ਵੀ ਇੱਕ ਟੈਲੈਂਟ ਹੋਣਾ ਚਾਹੀਦਾ ਹੈ ਕਿ ਕਿਸ ਤਰੀਕੇ ਦੇ ਨਾਲ ਅਸੀਂ ਆਪਣੀ ਗੱਲ ਸਮਝਾ ਰਹੇ ਹਾਂ ਤਾਂ ਅਗਲਾ ਗੱਲ ਨੂੰ ਸਮਝ ਰਿਹਾ ਹੈ। ਜੇਕਰ ਕੋਈ ਪਿਆਰ ਦੇ ਨਾਲ ਨਹੀਂ ਸਮਝ ਰਿਹਾ ਤਾਂ ਤੁਹਾਨੂੰ ਗੁੱਸੇ ਦੀ ਵਰਤੋਂ ਉਹ ਕਰਨੀ ਹੀ ਪਵੇਗੀ, ਤਾਂ ਹੀ ਅਗਲਾ ਗੱਲ ਨੂੰ ਸਮਝੇਗਾ। ਸੋ ਹਮੇਸ਼ਾ ਲਾਇਕ ਬੱਚਿਆਂ ਨੂੰ ਪੜ੍ਹਾ ਲੈਣਾ ਇਹ ਹਰ ਟੀਚਰ ਹੈ ਉਹ ਕਰ ਸਕਦਾ ਹੈ, ਪਰ ਨਲਾਇਕ ਤੋਂ ਨਲਾਇਕ, ਜੋ ਗੱਲ ਨੂੰ ਸਮਝ ਹੀ ਨਹੀਂ ਰਿਹਾ, ਉਸ ਬੱਚੇ ਨੂੰ ਲਾਈਫ ਦੇ ਵਿੱਚ ਸਫਲ ਕਰ ਦੇਣਾ ਇੱਕ ਬਹੁਤ ਹੀ ਵਿਦਵਾਨ, ਬਹੁਤ ਹੀ ਸੁਲਝੇ ਹੋਏ ਅਧਿਆਪਕ ਦੇ ਅੰਦਰ ਇਹ ਟੈਲੈਂਟ ਹੁੰਦਾ ਹੈ। ਸੋ ਅਸੀਂ ਆਪਣੇ ਜੀਵਨ ਦੇ ਵਿੱਚ ਇੱਕ ਅਧਿਆਪਕ ਹੀ ਹਾਂ, ਕਿਉਂਕਿ ਅੱਜ ਜੇਕਰ ਤੁਸੀਂ ਵਿਆਹੇ ਨਹੀਂ ਹੋ ਤਾਂ ਤੁਸੀਂ ਆਪਣੇ ਭੈਣ ਭਰਾਵਾਂ ਨੂੰ ਜਾਂ ਆਪਣੇ ਤੋਂ ਜੋ ਛੋਟੇ ਆ ਉਹ ਤੁਹਾਡੇ ਤੋਂ ਸਿੱਖ ਰਹੇ ਨੇ। ਇਸੇ ਤਰ੍ਹਾਂ ਵਿਆਹ ਤੋਂ ਬਾਅਦ ਬੱਚਿਆਂ ਨੂੰ ਜੋ ਸਿਖਾਉਣਾ ਹੈ, ਪਹਿਲਾਂ ਤੁਹਾਨੂੰ ਪਤਾ ਹੋਵੇਗਾ ਕਿ ਕਿਸ ਤਰੀਕੇ ਦੇ ਨਾਲ ਅਸੀਂ ਗੱਲ ਨੂੰ ਸਮਝਾ ਸਕਦੇ ਹਾਂ, ਐਕਸਪਲੇਨ ਕਰ ਸਕਦੇ ਹਾਂ, ਤਾਂ ਤੁਸੀਂ ਜਿਸ ਵੀ ਏਜ ਦੇ ਹੋ, ਤੁਸੀਂ ਬਹੁਤ ਵਧੀਆ ਤਰੀਕੇ ਨਾਲ ਆਪਣੇ ਜੋ ਵਿਚਾਰ ਆ ਉਹ ਪੇਸ਼ ਕਰ ਸਕਦੇ ਹੋ। ਪਰ ਮੈਂ ਇਹੀ ਕਹਾਂਗੀ ਕਿ ਹਰ ਕੋਈ ਪਿਆਰ ਦੇ ਨਾਲ ਨਹੀਂ ਸਮਝਾਉਂਦਾ, ਇਸ ਲਈ ਗੁੱਸੇ ਦੀ ਵਰਤੋਂ, ਡਰ ਦਾ ਹੋਣਾ ਵੀ ਬਹੁਤ ਜ਼ਰੂਰੀ ਹੈ। ਜਿੰਨਾ ਬੱਚਿਆਂ ਨੂੰ ਕੋਈ ਡਰ ਨਹੀਂ ਹੁੰਦਾ ਮਾਂ-ਬਾਪ ਦਾ ਜਾਂ ਕੋਈ ਕਿਸੇ ਵੀ ਤਰ੍ਹਾਂ ਦੀ ਉਹਨਾਂ 'ਤੇ ਨੋਕ ਝੋਕ ਨਹੀਂ ਹੁੰਦੀ, ਤਾਂ ਉਹ ਬੱਚੇ ਅਕਸਰ ਹੀ ਵਿਗੜ ਜਾਂਦੇ ਹਨ। ਸੋ ਹਰ ਗੱਲ ਨੂੰ ਕਿਸ ਤਰੀਕੇ ਦੇ ਨਾਲ ਹੈਂਡਲ ਕਰਨਾ ਇਹ।